ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ? ਹੋਰ ਮੇਰੇ ਸਾਰੇ ਭਰਾ ਠੀਕ ਠਾਕ? ਤੇ ਬਾਈ ਜੀ ਆਪਾਂ ਛੱਡੇ ਆ ਤਿੰਨ, ਦੋ ਹਰੀਆਂ ਬਗਲਾਂ ਤੇ ਗੁਲਾਬੀ ਬਗਲ ਝਾਲਰ ਵਾਲਾ ਜਿਹੜਾ ਕੋਠੇ ਗੁਰੂ ਛੱਡਣਾ ਜੀ, ਹੋ ਜਾਂਦੇ ਇਹੀ ਛੱਡੇ ਆ ਤੇ ਦੋ ਆ ਜਾਂਦੇ ਥੱਲੇ, ਇੱਕ ਆ ਜਾਂਦਾ, ਇੱਕ ਆ ਜਾਂਦਾ ਤੇ ਬਗਲ ਝਾਲਰ ਵਾਲਾ ਉੱਤੇ ਆ ਜਾਂਦਾ। ਲਓ ਜੀ ਬਾਈ, ਆ ਕਾਲੀ ਬਗਲ ਤੇ ਲਾਲ ਬਗਲ ਤੇ ਕਾਲਾ ਪੂੰਝਾ, ਇਹ ਪਲਟ ਕੇ ਛੱਡਿਆ। ਚਾਰ ਛੱਡਤੇ ਆਪਾਂ, ਦੋ ਹਰੀਆਂ ਬਗਲਾਂ ਵਾਲੇ ਸੱਜੀ ਖੱਬੀ ਵਾਲਾ ਤੇ ਇੱਕ ਛੱਡਤਾ ਝਾਲਰ ਬਗਲ ਵਾਲਾ ਤੇ ਇੱਕ ਕਾਲੀ ਲਾਲ ਬਗਲ ਕਾਲੇ ਪੂੰਝੇ ਵਾਲਾ ਆ ਜਾਂਦੇ। ਇਹਨਾਂ 'ਚ ਆਪਣੇ ਤਿੰਨ ਹੀ ਆ, ਇੱਕ ਤਾਂ ਨੀਵਾਂ ਹੀ ਫਿਰਦਾ ਹੋਊਗਾ ਫਿਰਦਾ, ਕਿਉਂਕਿ ਉੱਡਦਾ ਹੀ ਨੀਵਾਂ, ਬਸ ਐਂ ਜੀ ਉੱਡਦਾ ਵੀ ਘੱਟ ਹੀ ਹੈ। ਲਓ ਜੀ ਬਾਈ ਜੀ, ਆਹ ਆਪਣਾ ਕਬੂਤਰ ਪਤਾ ਨਹੀਂ ਕੀ ਗੱਲ ਇਹ ਚੱਲਿਆ ਨਹੀਂ, 2.5 ਘੰਟੇ ਉੱਡ ਕੇ ਬਹਿ ਜਾਂਦਾ ਤੇ ਆਪਣੇ ਇੱਕ ਆ ਫਿਰਦੇ ਵੀ ਸਾਲੇ। ਅੱਜ ਇਹ ਕੱਲ੍ਹ ਛੱਡੇ ਸੀ, ਅੱਜ ਮੈਂ ਫੇਰ ਛੱਡ ਬੈਠਾ ਉਹ ਝਾਲਰ ਬਗਲ ਵਾਲੇ ਤੇ। ਮੈਂ ਕਿਹਾ ਚੱਲ ਉਹ ਕੱਲਾ ਹੋਇਆ ਯਾਰ, ਚੱਲ ਛੱਡ ਦਿੰਦੇ ਹਾਂ, ਚੱਲ ਕੋਈ ਨਹੀਂ ਬਹਿ ਜਾਣਗੇ ਤਾਂ ਬਹਿ ਜਾਣਗੇ, ਕੋਈ ਟਿੱਕਾ ਨਹੀਂ। ਕੱਲ੍ਹ ਬੈਠੇ ਸੀਗੇ 2:30 ਵਜੇ 3 ਵਜੇ, ਝਾਲਰ ਬਗਲ ਵਾਲਾ ਆ ਜਾਂਦਾ ਬਾਈ। ਲਓ ਜੀ ਬਾਈ ਜੀ, ਕਬੂਤਰ ਉਤਰਿਆ ਏ ਆਪਣੇ ਆ ਜਾਂਦਾ ਪੀਂਦਾ, ਇੱਕ ਤਾਂ ਆ ਜਾਂਦਾ ਤੇ ਇੱਕ ਆ ਜਾਂਦਾ ਕਬੂਤਰ। ਤੇ ਧੁੱਪ ਵੀ ਹੁਣ ਨਿਕਲ ਆਈ ਮਾੜੀ ਜੀ ਤੇ ਬੈਠੇ ਸੀਗੇ ਬਾਹਰ, ਨਿਗਾਹ 'ਚ ਹੀ ਸੀ ਮੈਂ। ਝਾਲਰ ਬਗਲ ਵਾਲਾ ਵੇਖੋ ਕੀ ਕਿੰਨੇ ਕੁ ਵਜੇ ਤੱਕ ਉੱਡਦਾ ਆ ਜਾਂਦਾ। ਲਓ ਜੀ ਬਾਈ ਜੀ, ਆਪਾਂ ਵੀ ਨਹਾ ਨੂਹ ਲੈ ਕੇ ਸੀ ਤੇ ਕਬੂਤਰ ਆਪਣੇ ਇੱਕ ਰਹਿ ਗਿਆ, ਇੱਕ ਫਿਰਦਾ, ਦੂਜੇ ਤਾਂ ਨਵੇਂ ਹੀ ਸੀਗੇ। ਇਹ ਬਾਜ਼ੀਆਂ ਵਾਲਾ ਤੇ ਇਹ ਵੀ ਬਸ 1:30 ਵਜੇ ਤੱਕ ਹੀ ਉੱਡਦਾ ਭਰਾਵਾ। ਤੇ ਚਲੋ ਇਹ ਬਹਿ ਗਿਆ ਜਦੋਂ ਤੇ ਦੂਜਿਆਂ ਨੂੰ ਤਿੰਨਾਂ ਨੂੰ ਬਦਾਮ ਪਾ ਦੇ ਆ ਤੇ ਬਸ ਇਹੀ ਰਹਿ ਗਿਆ ਇੱਕ। ਛਤਰੀਆਂ ਲੱਗੀਆਂ ਪਈਆਂ ਆ ਤੇ ਇਹ ਪਰ ਬਹਾਉਣਾ ਹੀ ਪੈਂਦਾ, ਇਹ ਬਹਿੰਦਾ ਆ ਫਿਰਦਾ ਬਈ ਉਹ ਆ। ਲਓ ਜੀ ਬਾਈ, ਕਬੂਤਰ ਆਪਣਾ ਬਹਿ ਗਿਆ। ਕਬੂਤਰ ਆਪਾਂ ਬਾਲਿਆ ਸੀਗਾ ਤੇ ਸਾਰੇ ਕਬੂਤਰ ਆਪਣੇ ਬਹਿ ਗਏ ਤੇ ਬਦਾਮ ਬਦੂਮ ਪਾ ਕੇ ਤੇ ਹੁਣ ਆਪਾਂ ਉਹ ਤੋਂ ਬਾਅਦ ਹੁੰਦੇ ਆ ਵਿਹਲੇ, ਬਿੰਦ ਪੈਂਦੇ ਆ, ਫਿਰ ਉਹ ਤੋਂ ਬਾਅਦ ਮਿਲਦੇ ਆ ਪੱਠਿਆਂ ਦੀ ਵੱਢਣ ਵੇਲੇ। ਲਓ ਜੀ ਬਾਈ ਜੀ, ਪਸ਼ੂ ਦਿੱਤੇ ਬੰਨ੍ਹ। ਤੁਸੀਂ ਕਹਿਣਾ ਇੱਕ ਚੀਜ਼ ਹੀ ਵਿਖਾਈ ਜਾਂਦਾ। ਪਸ਼ੂ ਬੰਨ੍ਹ ਕੇ ਬਾਈ ਜੀ ਢੂਈ ਦੀ ਬਹੁਤ ਪ੍ਰੋਬਲਮ ਆ, ਢੂਈ ਬਹੁਤ ਦੁਖੀ ਜਾਂਦੀ ਹੈ ਬਾਈ। ਇੰਜੈਕਸ਼ਨ ਲਵਾ ਕੇ ਆਉਂਦੇ ਆ, ਚੱਲਦੇ ਆ ਡਾਕਟਰ ਦੇ।